50 ਬੰਬ ਆਏ ਨੇ ਪੰਜਾਬ ਦੇ ਵਿੱਚ, ਇਸ ਬਿਆਨ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਬੁਰੇ ਫਸ ਗਏ ਨੇ, ਜਿਸ ਦੇ ਚੱਲਦੇ ਹੋਏ ਸੀਐਮ ਭਗਵੰਤ ਮਾਨ ਦੇ ਆਦੇਸ਼ ਦੇ ਉੱਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਪ੍ਰਤਾਪ ਸਿੰਘ ਬਾਜਵਾ ਦੇ ਚੰਡੀਗੜ੍ਹ ਆਵਾਸ ਤੇ ਪਹੁੰਚ ਗਈ ਅਤੇ ਉਹਨਾਂ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਗਿਆ।
ਇਹ ਬਹੁਤ ਸੈਂਸਿਟਿਵ ਇੱਕ ਤਰੀਕੇ ਦੀ ਇਨਫੋਰਮੇਸ਼ਨ ਹੁੰਦੀ ਹੈ ਕਿ ਇੰਨੇ ਜਿਹੜੇ ਗ੍ਰੇਨੇਡਸ ਨੇ ਆਏ ਹੋਏ ਨੇ, ਇਹਦੇ ਬਾਰੇ ਜ਼ਰੂਰੀ ਹੈ ਕਿ ਇਹਦਾ ਸੋਰਸ ਹੈ ਜਿਹੜਾ ਉਹ ਡਿਸਕਲੋਜ਼ ਹੋਵੇ ਤੇ ਹਜੇ ਤੱਕ ਇਹਦਾ ਸੋਰਸ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਡਿਸਕਲੋਜ਼ ਨਹੀਂ ਕੀਤਾ ਗਿਆ। ਤੇ ਅਸੀਂ ਇਹਦੇ ਬਾਰੇ, ਇਸ ਮੁੱਦੇ ਤੇ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਪੰਜਾਬ ਪੁਲਿਸ ਨੇ ਹੁਣ ਤੱਕ ਰਿਕਾਰਡ ਟਾਈਮ ਦੇ ਵਿੱਚ ਜਿਹੜੇ ਨੇ ਇਹ ਜਿਹੇ ਸਾਰੇ ਕੇਸਿਸ ਸੋਲਵ ਕੀਤੇ ਨੇ and we are committed to maintain peace and law and order in the state.
Solved out ਕੀਤੇ।
And again, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਸ ਇਨਫੋਰਮੇਸ਼ਨ, ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ, ਇਸ ਕਰਕੇ ਜ਼ਰੂਰੀ ਹੈ ਕਿ ਇਹਦਾ ਸੋਰਸ ਸਾਨੂੰ ਪਤਾ ਚੱਲੇ, ਪਰ ਬਾਜਵਾ ਸਾਹਿਬ ਵੱਲੋਂ ਇਸ ਇਨਫੋਰਮੇਸ਼ਨ ਦਾ ਕੋਈ ਸੋਰਸ ਸਾਨੂੰ ਨਹੀਂ।